ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀਅਹ। ਸ਼ਬਦ ਹਰ ਹਰ ਜਪੈ, ਨਾਮ ਨਵ ਨਿਧ ਅਪੈ। ਰਸਨ ਅਹਨਿਸ ਰਸੈ, ਸਤ ਕਰ ਜਾਨੀਅਹ। ਹੁਣ ਪ੍ਰੇਮ ਰੰਗ ਪਾਈਐ, ਗੁਰਮੁਖ ਹੈ ਧਿਆਈਐ। ਅੰਨ ਮਾਰਗ ਤਜਹੁ, ਭਜਹੁ ਹਰ ਗਿਆਨੀਅਹ। ਬਚਨ ਗੁਰ ਰਿੱਧ ਧਰਹੁ, ਪੰਚ ਭੂ ਬਸ ਕਰਹੁ। ਜਨਮ ਕੁਲ ਉਧਰਹੁ, ਦੁਆਰ ਹਰ ਮਾਨੀਅਹ। ਜਾਉ ਤਾ ਸਭ ਸੁਖ ਇਤ ਉਤ ਤੁਮ ਬੰਛਬਹੁ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀਅਹ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ। ਅਗਮ ਗੁਣ ਜਾਨ ਨਿਧਾਨ, ਹਰ ਮਨ ਧਰਹੁ ਧਿਆਨ। ਅਹਨਿਸ ਕਰਹੁ, ਬਚਨ ਗੁਰ ਹਿਰਦੈ ਧਰ।
ਸਾਧ ਸੰਗਤ ਜੀ, ਇਹ ਪੰਕਤੀ ਦਾ ਜੋ ਵਿਸ਼ਰਾਮ ਆਪ ਜੀ ਨੇ ਸਰਵਣ ਕੀਤਾ ਹੈ, ਫਿਰ ਸਮਝਣਾ। ਅਗਮ ਗੁਣ ਜਾਨ ਨਿਧਾਨ, ਹਰ ਮਨ ਧਰਹੁ ਧਿਆਨ, ਅਹਨਿਸ ਕਰਹੁ ਬਚਨ ਗੁਰ ਹਿਰਦੈ ਧਰ। ਇਉਂ ਵੀ ਇਸ ਦੇ ਅਰਥ ਸਪਸ਼ਟ ਨੇ ਤੇ ਚਾਲ ਵਾਸਤੇ ਵੀ ਇਹ ਵਿਸਰਾਮ ਇੱਥੇ ਲੱਗਦਾ ਹੈ। ਦੂਸਰੇ ਅਰਥਾਂ ਦੇ ਵਿੱਚ ਇਉਂ ਵੀ ਵਿਸ਼ਰਾਮ ਹੈ ਕਿ ਅਗਮ ਗੁਣ ਜਾਨ ਨਿਧਾਨ ਹਰ ਮਨ ਧਰਹੁ, ਧਿਆਨ ਅਹਨਿਸ ਕਰਹੁ ਬਚਨ ਗੁਰ ਹਿਰਦੈ ਧਰ। ਇਉਂ ਵੀ ਇਸ ਪੰਕਤੀ ਦਾ ਵਿਸ਼ਰਾਮ ਲੱਗਦਾ ਹੈ, ਉਹ ਵੀ ਸਹੀ ਹੈ, ਉਹਦੇ ਵਿੱਚ ਵੀ ਅਰਥ ਸਪਸ਼ਟ ਹੁੰਦੇ ਨੇ। ਮੁੱਖ ਰੂਪ ਵਿੱਚ ਜਿਹੜਾ ਪਹਿਲਾਂ ਪੜ੍ਹਿਆ ਹੈ, ਅਗਮ ਗੁਣ ਜਾਨ ਨਿਧਾਨ ਹਰ ਮਨ ਧਰਹੁ ਧਿਆਨ, ਇਸ ਨੂੰ ਮੁੱਖ ਰੱਖਣਾ ਜੀ।
ਹੁਣ ਗੁਰੂ ਜਲ ਬਿਮਲ ਅਥਾਹ ਮੱਜਨ ਕਰਹੁ, ਸੰਤ ਗੁਰ ਸਿੱਖ ਤਰਹੁ, ਨਾਮ ਸਚ ਰੰਗ ਸਰ। ਸਦਾ ਨਿਰਵੈਰ ਨਿਰੰਕਾਰ ਨਿਰਭਉ ਜਪੈ, ਪ੍ਰੇਮ ਗੁਰ ਸ਼ਬਦ ਰਸ ਕਰਤ ਦ੍ਰਿੜ ਭਗਤ ਹਰ। ਮੁਗਧ ਮਨ ਭ੍ਰਮ ਤਜਹੁ, ਨਾਮ ਗੁਰਮੁਖ ਭਜਹੁ। ਗੁਰੂ ਗੁਰ ਗੁਰ ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ। ਗੁਰੂ ਗੁਰ ਗੁਰ ਕਰਹੁ, ਗੁਰੂ ਹਰ ਪਾਈਐ। ਉਦਧ ਗੁਰ ਗਹਿਰ ਗੰਭੀਰ ਬੇਅੰਤ ਹਰ। ਨਾਮ ਨਾਗ ਹੀਰ ਮਨ ਮਿਲਤ ਲਿਵ ਲਾਈਐ।
ਫਿਰ ਸਮਝਣੇ ਵਿਸਰਾਮ। ਉਦਦ ਗੁਰ ਗਹਿਰ ਗੰਭੀਰ ਬੇਅੰਤ ਹਰ, ਇੱਥੇ ਵਿਸਰਾਮ ਹੈ ਜੀ। ਨਾਮ ਨਾਗਹੀਰ ਮਣ, ਫਿਰ ਇੱਥੇ ਵਿਸਰਾਮ ਹੈ, ਮਿਲਤ ਲਿਵ ਲਾਈਐ।
ਉਦਤ ਗੁਰ ਗਹਿਰ ਗੰਭੀਰ ਬੇਅੰਤ ਹਰ, ਨਾਮ ਨਾਗ ਹੀਰ ਮਨ ਮਿਲਤ ਲਿਵ ਲਾਈਐ।
ਫੁਨ ਗੁਰੂ ਪਰਮਲ ਸਰਸ, ਕਰਤ ਕੰਚਨ ਪਰਸ, ਮੈਲ ਦੁਰਮਤ ਹਿਰਤ, ਸ਼ਬਦ ਗੁਰ ਧਿਆਈਐ। ਅੰਮ੍ਰਿਤ ਪ੍ਰਵਾਹ ਛੁਟਕੰਤ ਸਦ ਦੁਆਰ ਜਿਸ, ਗਿਆਨ ਗੁਰ ਬਿਮਲ ਸਰ, ਸੰਤ ਸਿੱਖ ਨਾਈਐ। ਨਾਮ ਨਿਰਬਾਣ ਨਿਧਾਨ ਹਰ ਉਰ ਧਰਹੁ, ਗੁਰੂ ਗੁਰ ਗੁਰ ਕਰਹੁ, ਗੁਰੂ ਹਰ ਪਾਈਐ।
ਗਿਆਨ ਗੁਰ ਬਿਮਲ ਸਰ ਸੰਤ ਸਿੱਖ ਨਾਈਐ। ਇੱਥੇ ਨਾਈਐ ਉਚਾਰਨ ਨਿਸ਼ਚੈ ਰੱਖਣਾ, ਨਾਈਐ ਪੋਲਾ ਨਹੀਂ ਬੋਲਣਾ।
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ, ਜਾ ਕੀ ਸੇਵ ਸਿਵ ਸਿੱਧ ਸਾਧਕ ਸੁਰ ਅਸੁਰ ਗਣ, ਤਰਹਿ 33 ਗੁਰ ਬਚਨ ਸੁਣ ਕੰਨ ਰੇ।
ਜਾ ਕੀ ਸੇਵ ਸੇਵ ਸਿੱਧ ਸਾਧਿਕ ਸੁਰ ਅਸੁਰ ਗਣ। ਇੱਥੇ ਵਿਸਰਾਮ ਆਇਆ। ਜਾ ਕੀ ਸੇਵ ਸੇਵ ਸਿੱਧ ਸਾਧਿਕ ਸੁਰ ਅਸੁਰ ਗਣ, ਤਰਹਿ 33 ਗੁਰ ਬਚਨ ਸੁਣ ਕੰਨ ਰੇ।
ਫੁਨ ਤਰਹਿ ਤੇ ਸੰਤ ਹਿਤ ਭਗਤ ਗੁਰ ਗੁਰ ਕਰਹਿ, ਤਰਿਓ ਪ੍ਰਹਿਲਾਦ ਗੁਰ ਮਿਲਤ ਮੁਨ ਜਨ ਰੇ। ਤਰਹਿ ਨਾਰਦਾਦ ਸਨਕਾਦ ਹਰ ਗੁਰਮੁਖ ਹੈ ਤਰਹਿ, ਇਕ ਨਾਮ ਲਗ ਤਜਹੁ ਰਸ ਅੰਨ ਰੇ।
ਤਰਹਿ ਨਾਰ ਦਾਦ ਸਨਕਾਦ ਹਰ ਗੁਰਮੁਖ ਹੈ ਤਰਹਿ, ਇਕ ਨਾਮ ਲਗ ਤਜਹੁ ਰਸ ਅੰਨ ਰੇ।
ਦਾਸ ਬੇਨਤ ਕਹੈ ਨਾਮ ਗੁਰਮੁਖ ਲਹੈ, ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ। ਸ੍ਰੀ ਗੁਰੂ ਸਾਹਿਬ ਸਭ ਊਪਰ ਕਰੀ ਕਿਰਪਾ, ਸਤਿਗੁਣ ਜਿਨ ਧਰੂ ਪਰ।
ਜੇ ਆਪਾਂ ਚਾਲ ਨੂੰ ਤੱਕੀਏ, ਡੰਡੀਆਂ ਵੀ ਲੱਗੀਆਂ ਹੁੰਦੀਆਂ ਨੇ। ਸ੍ਰੀ ਗੁਰੂ ਸਾਹਿਬ ਸਭ ਊਪਰ ਕਰੀ ਕਿਰਪਾ ਸਤਜੁਗ ਜਿਨ ਧਰੂ ਪਰ। ਪਰ ਜੋ ਸ਼ੁਰੂ ਤੋਂ ਪਾਠ ਚੱਲਦਾ ਆ ਰਿਹਾ ਹੈ ਸੀਨੇ ਬਸੀਨੇ, ਉਹ ਵਿਸਰਾਮ ਇਉਂ ਲੱਗਦਾ ਹੈ ਜਿਵੇਂ ਗੁਰਮੁਖਾਂ ਨੇ ਉਚਾਰਨ ਕੀਤਾ ਹੈ, ਤੇ ਇਹੀ ਆਪ ਜੀ ਨੇ ਨਿਸ਼ਚੈ ਜਾਣਨਾ। ਸ੍ਰੀ ਗੁਰੂ ਸਾਹਿਬ ਸਭ ਊਪਰ ਕਰੀ ਕਿਰਪਾ ਸਤਜੁਗ ਜਿਨ ਧਰੂ ਪਰ।
ਸ੍ਰੀ ਪ੍ਰਹਿਲਾਦ ਭਗਤ ਉਧਰੀਅੰ, ਹਸਤ ਕਮਲ ਮਾਥੇ ਪਰ ਧਰੀਅੰ।
ਸ੍ਰੀ ਪ੍ਰਹਿਲਾਦ ਭਗਤ ਉਧਰੀਅੰ।
ਸ੍ਰੀ ਪ੍ਰਹਿਲਾਦ ਭਗਤ ਉਧਰੀਅੰ, ਹਸਤ ਕਮਲ ਮਾਥੇ ਪਰ ਧਰੀਅੰ। ਅਲਖ ਰੂਪ ਜੀ ਲਖਿਆ ਨਾ ਜਾਈ, ਸਾਧਕ ਸਿੱਧ ਸਗਲ ਸਰਣਾਈ। ਗੁਰ ਕੇ ਬਚਨ ਸਤ ਜੀ ਧਾਰਹੁ, ਮਾਨਸ ਜਨਮ ਦੇਹ ਨਿਸਤਾਰਹੁ।
ਗੁਰ ਜਹਾਜ ਖੇਵਟ ਗੁਰੂ, ਗੁਰ ਬਿਨ ਤਰਿਆ ਨ ਕੋਏ। ਗੁਰ ਪ੍ਰਸਾਦ ਪ੍ਰਭ ਪਾਈਐ, ਗੁਰ ਬਿਨ ਮੁਕਤ ਨ ਹੋਏ। ਗੁਰ ਨਾਨਕ ਨਿਕਟ ਬਸੈ ਬਨਵਾਰੀ।
ਹਾਂਜੀ, ਇਹ ਵਿਸਰਾਮ ਦਾ ਵੀ ਆਪ ਜੀ ਨੇ ਖਿਆਲ ਰੱਖਣਾ। ਗੁਰ ਨਾਨਕ ਨਿਕਟ ਬਸੈ ਬਨਵਾਰੀ।
ਗੁਰ ਨਾਨਕ ਨਿਕਟ ਬਸੈ ਬਨਵਾਰੀ, ਤਿਨ ਲਹਿਣਾ ਥਾਪ ਜੋਤ ਜਗ ਧਾਰੀ। ਲਹਿਣੈ ਪੰਥ ਧਰਮ ਕਾ ਕੀਆ, ਅਮਰਦਾਸ ਭੱਲੇ ਕਉ ਦੀਆ।
ਅਮਰਦਾਸ ਭੱਲੇ ਕਉ ਦੀਆ। ਸੋ ਇਹ ਸਾਧ ਸੰਗਤ ਜੀ, ਜਿਹੜਾ ਪਿਛਲੇ ਵੀ ਬਚਨ ਆਇਆ ਸੀ ਨਾ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਇਹ ਭੱਲੇ ਬੰਸ ਦਾ ਵਰਣਨ ਹੈ ਕਿ ਭੱਲਿਆਂ ਦੀ ਵੰਸ਼ ਵਿੱਚੋਂ ਸਤਿਗੁਰੂ ਅਮਰਦਾਸ ਸਾਹਿਬ ਜੀ। ਆਪਾਂ ਅਗਲੀ ਪੰਕਤੀ ਤੱਕੀਏ, ਤਿਨ ਸ੍ਰੀ ਰਾਮਦਾਸ ਸੋਢੀ ਥਿਰ ਥਪਿਆਓ। ਭੱਲੇ ਸਤਿਗੁਰੂ ਅਮਰਦਾਸ ਜੀ ਨੂੰ ਸਤਿਗੁਰੂ ਅੰਗਦ ਦੇਵ ਜੀ ਨੇ ਨਾਮ ਦਾ ਖਜ਼ਾਨਾ ਬਖਸ਼ਿਸ਼ ਕੀਤਾ ਤੇ ਉਹਨਾਂ ਨੇ ਸ਼੍ਰੋਮਣੀ ਵਧਾ ਕੇ ਬਣਾ ਕੇ ਸੋਢੀਆਂ ਦੀ ਕੁਲ ਵਿੱਚੋਂ ਸਤਿਗੁਰੂ ਰਾਮਦਾਸ ਜੀ ਨੂੰ ਅਸਥਾਪਨ ਕੀਤਾ। ਇਉਂ ਇਹ ਸ਼ੰਕਾ ਨਹੀਂ ਕਰਨਾ, ਇੱਥੇ ਪਾਠ ਭੱਲੇ ਹੀ ਕਰਨਾ। ਪਿੱਛੇ ਵੀ ਉੱਥੇ ਭੱਲੇ ਅਮਰਦਾਸ ਗੁਣ ਤੇਰੇ, ਇੱਥੇ ਵੀ ਅਮਰਦਾਸ ਭੱਲੇ ਕਉ ਦੀਆ।
ਅਮਰਦਾਸ ਭੱਲੇ ਕਉ ਦੀਆ, ਤਿਨ ਸ੍ਰੀ ਰਾਮਦਾਸ ਸੋਢੀ ਥਿਰ ਥਪਿਆਓ। ਹਰ ਕਾ ਨਾਮ ਅਖੈ ਨਿਧ ਅਪਿਆਓ। ਅਪਿਆਓ ਹਰ ਨਾਮ ਅਖੈ ਨਿਧ, ਚਹੁ ਜੁਗ ਗੁਰ ਸੇਵਾ ਕਰ ਫਲ ਲਹੀਅੰ। ਬੰਦਹਿ ਜੋ ਚਰਨ ਸਰਨ ਸੁਖ ਪਾਵਹਿ, ਪਰਮਾਨੰਦ ਗੁਰਮੁਖ ਕਹੀਅੰ।
ਅਪਿਆਓ ਹਰ ਨਾਮ ਅਖੈ ਨਿਧ, ਚਹੁ ਜੁਗ ਗੁਰ ਸੇਵਾ ਕਰ ਫਲ ਲਹੀਅੰ। ਨਿਧ ਤੇ ਵਿਸਰਾਮ ਹੈ, ਸੇਵਾ ਕਰ ਤੇ ਜਮਕ ਹੈ। ਹਾਂਜੀ।
ਬੰਦਹਿ ਜੋ ਚਰਨ ਸਰਨ ਸੁਖ ਪਾਵਹਿ, ਪਰਮਾਨੰਦ ਗੁਰਮੁਖ ਕਹੀਅੰ। ਪਰਤਖ ਦੇਹ ਪਾਰ ਬ੍ਰਹਮ ਸੁਆਮੀ, ਆਦ ਰੂਪ ਪੋਖਣ ਭਰਣੰ। ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਨ ਤਰਣੰ। ਜਿਹ ਅੰਮ੍ਰਿਤ ਬਚਨ ਬਾਣੀ ਸਾਧੂ ਜਨ ਜਪਹਿ, ਕਰ ਵਿਚਿਤ ਚਾਉ। ਆਨੰਦ ਨਿਤ ਮੰਗਲ ਗੁਰ ਦਰਸ਼ਨ ਸਫਲ ਸੰਸਾਰ।
ਸੰਸਾਰ ਸਫਲ ਗੰਗਾ ਗੁਰ ਦਰਸ਼ਨ, ਪਰਸਨ ਪਰਮ ਪਵਿੱਤਰ ਗਤੇ। ਜੀਤਹਿ ਜਮ ਲੋਕ ਪਤਤ ਜੇ ਪ੍ਰਾਣੀ, ਹਰ ਜਨ ਸਿਵ ਗੁਰ ਗਿਆਨ ਰਤੇ। ਰਘੁਬੰਸ ਤਿਲਕ ਸੁੰਦਰ ਦਸਰਥ ਘਰ।
ਰਘੁਬੰਸ, ਘੱਗੇ ਦੀ ਆਵਾਜ਼ ਦੇ ਕੇ, ਰਘੁਬੰਸ ਤਿਲਕ ਸੁੰਦਰ ਦਸਰਥ ਘਰ।
ਰਘੁਬੰਸ ਤਿਲਕ ਸੁੰਦਰ ਦਸਰਥ ਘਰ, ਮੁਨ ਬੰਛਹਿ ਜਾ ਕੀ ਸਰਣੰ। ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਨ ਤਰਣੰ। ਸੰਸਾਰ ਅਗਮ ਸਾਗਰ ਤੁਲਹਾ, ਹਰ ਨਾਮ ਗੁਰੂ ਮੁਖ ਪਾਇਆ।
ਸਾਧ ਸੰਗਤ ਜੀ, ਜੋ ਮਹਾਂਪੁਰਖ ਦੱਸ ਰਹੇ ਨੇ, ਸੋ ਇਹ ਦੂਸਰਾ ਵਿਸਰਾਮ ਇਉਂ ਆਉਂਦਾ ਹੈ ਜੋ ਅਰਥ ਵਾਸਤੇ ਹੈ ਕਿ ਸੰਸਾਰ ਅਗਮ ਸਾਗਰ ਤੁਲਹਾ ਹਰ ਨਾਮ ਗੁਰੂ ਮੁਖ ਪਾਇਆ। ਚਾਲ ਵਾਸਤੇ ਪਾਠ ਵਿੱਚ ਜੋ ਵਿਸਰਾਮ ਹੈ ਉਹ ਉਸੇ ਪ੍ਰਕਾਰ ਹੈ ਜਿਵੇਂ ਆਪ ਜੀ ਨੇ ਭਾਈ ਸਤਨਾਮ ਸਿੰਘ ਜੀ ਪਾਸੋਂ ਸੁਣਿਆ ਹੈ, ਸੰਸਾਰ ਅਗਮ ਸਾਗਰ ਤੁਲਹਾ ਹਰ ਨਾਮ ਗੁਰੂ ਮੁਖ ਪਾਇਆ। ਹਾਂਜੀ।
ਸੰਸਾਰ ਅਗਮ ਸਾਗਰ ਤੁਲਹਾ, ਹਰ ਨਾਮ ਗੁਰੂ ਮੁਖ ਪਾਇਆ। ਜਗ ਜਨਮ ਮਰਨ ਭੱਗਾ, ਇਹ ਆਈ ਹੀਐ ਪਰਤੀਤ। ਪਰਤੀਤ ਹੀਐ ਆਈ ਜਿਨ ਜਨ ਕੈ, ਤਿਨ ਕਉ ਪਦਵੀ ਉੱਚ ਭਈ। ਤਜ ਮਾਇਆ ਮੋਹ ਲੋਭ ਅਰ ਲਾਲਚ, ਕਾਮ ਕ੍ਰੋਧ ਕੀ ਬ੍ਰਿਥਾ ਗਈ। ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ, ਦਿਵ ਦ੍ਰਿਸ਼ਟ ਕਾਰਨ ਕਰਣੰ।
ਅਵਲੋਕਾ ਤੇ ਛੁਟਕਾ ਇਉਂ ਨਹੀਂ ਪਾਠ ਕਰਨਾ, ਅਵਲੋਕਿਆ ਛੁਟਕਿਆ, ਕਿਉਂਕਿ ਯਈਆ ਹੇਠਾਂ ਲੱਗਾ ਹੋਇਆ ਹੈ। ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ।
ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ, ਦਿਵ ਦ੍ਰਿਸ਼ਟ ਕਾਰਨ ਕਰਣੰ। ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਨ ਤਰਣੰ।